ਆ Prevention of Cruelty to Animal Act 1960 ਦੇ ਅਧੀਨ ਇਹ ਕਾਨੂੰਨ ਬਣਾਏ ਗਏ ਸੀ, ਜਿਹਦੇ ਵਿੱਚ ਸਾਫ਼ ਆ ਤੁਸੀਂ ਦੇਖ ਸਕਦੇ ਹੋ, Prevention of Cruelty to Draught and Pack Animals Rules 1965, 1965 ਦੇ ਰੂਲ ਬਣੇ ਹੋਏ ਨੇ। ਇਹਦੇ 'ਚ ਤੁਸੀਂ ਦੇਖ ਸਕਦੇ ਹੋ ਹੋਰਸ ਤੇ ਮੂਲ ਜਿਹੜਾ ਘੋੜਾ ਜਾਂ ਖੱਚਰ, 750 ਕਿਲੋ ਜੇ ਪੈਨੈਮਿਕ ਟਾਇਰ ਉਹਦੇ ਲੱਗੇ ਹੋਏ ਨੇ ਕਾਰਟ ਦੇ ਨਾਲ, ਹਨਾ।
ਇਹ ਤਾਂ ਛਿੱਕੇ ਤੇ ਰੱਖ ਕੇ ਲੋਕੀ ਕੰਮ ਕਰ ਰਹੇ ਨੇ, ਕਿਉਂਕਿ ਅਸੀਂ
ਅਸੀਂ 15 ਤੋਂ 20 ਦੇ ਆਸ-ਪਾਸ ਸਿਰਫ ਘੋੜਿਆਂ ਖੱਚਰ ਵਾਲਿਆਂ ਦੇ ਮਾਲਕਾਂ ਤੇ FIR ਕਰਾ ਚੁੱਕੇ ਹਾਂ। In any area where the temperature exceeds 37 degree.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Headlines24 ਤੇ ਮੈਂ ਅਮਿਤ। ਨੇਚਰ, ਭਾਵੇਂ ਹਿਊਮਨ ਹੋਣ, ਭਾਵੇਂ ਬਰਡਸ, ਭਾਵੇਂ ਐਨੀਮਲ, ਬੈਲੈਂਸ ਬਹੁਤ ਜ਼ਰੂਰੀ ਹੈ ਨੇਚਰ ਦੇ ਵਿੱਚ, ਬਟ ਜਿਹੜਾ ਬੈਲੈਂਸ ਹੈ ਉਹ ਖਤਮ ਹੁੰਦਾ ਹੋਇਆ ਦਿਸ ਰਿਹਾ ਵਾ। ਬੀਤੇ ਦਿਨੀ ਆਪਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਇੰਡੀਆ ਦੇ ਸਾਊਥਰਨ ਪਾਰਟ ਦੇ ਵਿੱਚ ਜੰਗਲ ਜਿਹੜੇ ਆ, ਪੇੜ ਪੌਦੇ ਜਿਹੜੇ ਵੱਢੇ ਜਾ ਰਹੇ ਸੀ। ਕਾਫੀ ਵਿਵਾਦ ਹੋਇਆ, ਫਿਰ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਇੱਥੇ ਸਟੇ ਲਾਤਾ। ਤੇ ਸਾਡੇ ਨਾਲ NGO ਤੋਂ ਨੇ, ਸੋਸ਼ਲ ਐਕਟਿਵਿਸਟ ਨੇ, ਐਨੀਮਲਸ ਤੇ ਬਰਡਸ ਵਾਸਤੇ ਕੰਮ ਵੀ ਕਰ ਰਹੇ ਨੇ ਕਾਫੀ ਸਮੇਂ ਤੋਂ ਸੁਸਾਇਟੀ ਦੇ ਵਿੱਚ। ਤੇ ਹੁਣ ਸਮਾਂ ਜਿਹੜਾ ਹੈ, ਗਰਮੀ ਜਿਹੜੀ ਹੈ ਵੱਧ ਚੁੱਕੀ ਹੈ ਤੇ ਜਿਹੜਾ ਤਾਪਮਾਨ ਹੈ 40 ਤੋਂ 45 ਡਿਗਰੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਤੇ ਸਾਡੇ ਇਨਸਾਨਾਂ ਲਈ ਵੀ ਬੜਾ ਮੁਸ਼ਕਲ ਹੋ ਗਿਆ ਹੈ ਕੰਮਕਾਜ ਕਰਨਾ ਦੁਪਹਿਰ ਵੇਲੇ। ਤੇ ਉੱਥੇ ਹੀ ਇੱਕ ਤਸਵੀਰ ਅਸੀਂ ਰੋਜ਼ਾਨਾ ਦੇਖਦੇ ਹੋਏ ਹੈਗੇ ਆ ਆਪਣੇ ਸੜਕਾਂ ਦੇ ਉੱਤੇ ਕਿ ਜਿਹੜੀ ਐਨੀਮਲਸ ਨੇ ਉਹਨਾਂ ਦੇ ਨਾਲ ਜਿਹੜੇ ਕਾਰਟ ਚਲਾਏ ਜਾਂਦੇ ਨੇ। ਤੇ ਮਨੀ ਜੀ ਨੇ ਸਾਡੇ ਨਾਲ ਜ਼ਿਆਦਾ ਗੱਲਬਾਤ ਕਰਨ ਲਈ। ਮਨੀ ਜੀ, ਜਿੱਦਾਂ ਕਿ ਐਨੀਮਲ ਹਸਬੈਂਡਰੀ ਲੀਗਲ ਹੈ, ਇਲੀਗਲ ਹੈ, ਜਿਹੜਾ ਪਰਸੈਪਸ਼ਨ ਬਣਿਆ ਹੋਇਆ ਹੈ, ਕੀ ਚੀਜ਼ ਹੈ?
ਦੇਖੋ ਜੀ, Animal Husbandry, Animal Welfare Board of India, ਜਿਹੜਾ ਇਹਨਾਂ ਦੀਆਂ ਸੁਪਰੀਮ ਕੋਰਟ ਦੀਆਂ ਸਟ੍ਰਿਕਟ ਗਾਈਡਲਾਈਨਸ ਨੇ, ਐਨੀਮਲਸ ਦੇ ਉੱਤੇ ਲਾਅ ਬਣਾਏ ਹੋਏ ਨੇ, ਕਾਨੂੰਨ ਬਣਾਏ ਹੋਏ ਨੇ, ਜਿਹੜੇ ਤਾਂ ਜਾਨਵਰਾਂ ਤੋਂ ਕਈ ਕੰਮ ਲੈਂਦੇ ਨੇ। ਜਿਵੇਂ ਆਪਾਂ ਸ਼ਹਿਰਾਂ 'ਚ ਦੇਖਦੇ ਹਾਂ ਜ਼ਿਆਦਾਤਰ ਘੋੜਿਆਂ ਵਗੈਰਿਆਂ ਤੋਂ ਵਜ਼ਨ ਖਿੱਚਿਆ ਜਾਂਦਾ ਕਿ
ਭਾਵੇਂ ਉਹ ਘੋੜੇ ਹੋਣ, ਬਲਦ ਹੋਣ ਜਾਂ ਖੱਚਰ ਹੋਣ। ਤੇ ਐਡਵਾਈਜ਼ਰੀ ਕੀ ਕਹਿੰਦੀ ਹੈ ਸੁਪਰੀਮ ਕੋਰਟ ਦੀ? ਜੀ ਗਾਈਡਲਾਈਨਸ ਦੀ ਗੱਲ ਕਰੀਏ, 1995 ਜੇ ਪ੍ਰੀਵੈਂਸ਼ਨ ਐਕਟ ਹੈ, ਉਹ ਕੀ ਕਹਿੰਦਾ ਹੈ?
ਹਾਂ ਬਿਲਕੁਲ, ਆ Prevention of Cruelty to Animal Act 1960 ਦੇ ਅਧੀਨ ਇਹ ਕਾਨੂੰਨ ਬਣਾਏ ਗਏ ਸੀ, ਜਿਹਦੇ ਵਿੱਚ ਸਾਫ਼ ਆ ਤੁਸੀਂ ਦੇਖ ਸਕਦੇ ਹੋ, Prevention of Cruelty to Draught and Pack Animals Rules 1965, 1965 ਦੇ ਰੂਲ ਬਣੇ ਹੋਏ ਨੇ। ਇਹਦੇ 'ਚ ਤੁਸੀਂ ਦੇਖ ਸਕਦੇ ਹੋ ਹੋਰਸ ਤੇ ਮੂਲ ਜਿਹੜਾ ਘੋੜਾ ਜਾਂ ਖੱਚਰ, 750 ਕਿਲੋ ਜੇ ਪੈਨੈਮਿਕ ਟਾਇਰ ਉਹਦੇ ਲੱਗੇ ਹੋਏ ਨੇ ਕਾਰਟ ਦੇ ਨਾਲ, ਹਨਾ।
ਇਹ ਤਾਂ ਛਿੱਕੇ ਤੇ ਰੱਖ ਕੇ ਲੋਕੀ ਕੰਮ ਕਰ ਰਹੇ ਨੇ, ਕਿਉਂਕਿ ਅਸੀਂ ਰੋਜ਼ਾਨਾ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਦੇਖਦੇ ਹਾਂ ਕਿ ਜਿਹੜਾ ਖੱਚਰ ਹੈ ਜਾਂ ਘੋੜੇ ਹੈ, ਉਹ ਜਿਹੜੇ ਮਾਲਕ ਨੇ ਉਹ ਸਰੀਏ ਵਗੈਰਾ ਕਾਫੀ ਕੁਇੰਟਲ ਕੁਇੰਟਲ ਜਿਹੜਾ ਵਜ਼ਨ ਹੈ ਉਹ ਕਾਫੀ ਜ਼ਿਆਦਾ ਲੈ ਕੇ ਢੋਂਦੇ ਨੇ। ਤਾਂ
ਅਸੀਂ ਨਾ ਪਿਛਲੇ 4-5 ਸਾਲਾਂ ਦੇ ਵਿੱਚ ਅਸੀਂ 15 ਤੋਂ 20 ਦੇ ਆਸ-ਪਾਸ ਸਿਰਫ ਘੋੜਿਆਂ ਖੱਚਰ ਵਾਲਿਆਂ ਦੇ ਮਾਲਕਾਂ ਤੇ FIR ਕਰਾ ਚੁੱਕੇ ਹਾਂ। ਹੁਣ ਬਹੁਤ ਘੱਟ ਗਿਆ, ਕੋਈ ਕੋਈ ਰੇਅਰ ਹੋਊਗਾ ਇੱਕ ਅੱਧਾ, ਤੁਸੀਂ ਕਿਸੇ ਘੋੜੇ ਵਾਲੇ ਨੂੰ ਫੜ ਕੇ ਦੇਖਿਓ, 750 ਕਿਲੋ ਤੋਂ ਉੱਤੇ ਲੈ ਕੇ ਨਹੀਂ ਜਾਂਦਾ।
ਜੇ ਲਿਜਾਏਗਾ, ਉਹਨੂੰ ਪਤਾ ਸਾਡੀ ਸੰਸਥਾ ਵੱਲੋਂ ਕਾਰਵਾਈ ਕਰਾਈ ਜਾਏਗੀ। ਦੂਜਾ, ਜਿਹੜੀ ਚੀਜ਼ ਜੇ ਕੱਲ੍ਹ ਨੂੰ ਇਹ ਕਹਿੰਦੇ ਸਾਨੂੰ ਕਾਨੂੰਨ ਬਾਰੇ ਨਹੀਂ ਪਤਾ, ਇੱਕ ਹੋਰ ਕਾਨੂੰਨ ਹੈ ਇਹਦੇ ਵਿੱਚ ਕਹਿੰਦਾ, ਉਹਦੇ 'ਚ ਸਾਫ਼ ਆਹ ਦੇਖੋ ਲਿਖਿਆ ਗਿਆ ਹੈ, in any area where the temperature exceeds 37 degree, ਜੇ ਹਾਂ ਬਿਲਕੁਲ 45 ਡਿਗਰੀ ਤੋਂ ਉੱਪਰ, during the period of between 12 ਤੋਂ 3, it means it's illegal to draught and pack animals in North India.
ਕੀ ਕਹਿੰਦਾ ਸਰ ਉਹ ਕਲੌਜ਼ਸ? ਜਿੱਦਾਂ ਕਿ ਹੁਣ 45 ਡਿਗਰੀ ਤੋਂ ਉੱਪਰ ਜਾ ਰਿਹਾ ਟੈਂਪਰੇਚਰ, ਜੇ ਕੋਈ ਇਸ ਚੀਜ਼ ਤੋਂ ਬਿਲਕੁਲ
ਹਾਂ, ਆਪਣਾ ਪੈਂਦਾ ਨਾਰਥ ਇੰਡੀਆ, ਪੰਜਾਬ ਜਿਹੜਾ ਪੈਂਦਾ ਨਾਰਥ ਦੇ ਵਿੱਚ ਹੈ। ਤੇ ਜੇ ਇਹ 37 ਡਿਗਰੀ ਤੋਂ ਉੱਤੇ ਟੈਂਪਰੇਚਰ 'ਚ ਜੇ ਕੋਈ ਕੰਮ ਲੈਂਦਾ ਘੋੜੇ ਦਾ, ਬਿਲਕੁਲ ਕਰਦਾ, ਬਿਲਕੁਲ ਬਿਲਕੁਲ ਜੀ ਬਿਲਕੁਲ।
ਜੇ ਉਲੰਘਣਾ ਕਰਦਾ ਫਿਰ ਕਾਰਵਾਈ ਹੋਊਗੀ ਤੁਹਾਡੇ ਵੱਲੋਂ?
ਇਹਦੇ 'ਚ ਐਨੀਮਲ ਕਰੂਲਟੀ ਐਕਟ 11A ਤੇ ਇਹਦੇ 'ਚ 5 ਸਾਲ ਤੱਕ ਦੀ ਸਜ਼ਾ ਜੀ, IPC 428 29 ਦੇ ਅਧੀਨ 5 ਸਾਲ ਤੱਕ ਦੀ ਸਜ਼ਾ ਜੇ ਕਿਸੇ ਵੀ ਜਾਨਵਰ ਤੇ ਅੱਤਿਆਚਾਰ ਕਰਦਾ ਕੋਈ ਵੀ ਬੰਦਾ, ਤੇ ਬਿਲਕੁਲ ਗੈਰ ਕਾਨੂੰਨੀ ਹੈ।
ਤੇ ਸਜ਼ਾ ਕੀ ਹੋ ਸਕਦੀ ਹੈ, ਪ੍ਰਾਵਧਾਨ ਕੀ ਕਹਿੰਦਾ?
ਪਹਿਲਾਂ ਵੀ ਸਾਡੇ ਕੇਸ ਹਜੇ ਟਰਾਇਲ ਦੇ ਵਿੱਚ ਚੱਲ ਰਹੇ ਨੇ, 10 ਤੋਂ 12 FIR trial ਦੇ ਵਿੱਚ ਚੱਲ ਰਹੀਆਂ, 4-5 ਦਾ ਹਜੇ ਚਲਾਨ ਪੇਸ਼ ਹੋਣਾ ਬਾਕੀ ਹੈ। ਤੇ ਅਸੀਂ ਬਿਲਕੁਲ ਮੰਗ ਵੀ ਕੀਤੀ ਹੋਈ ਹੈ, ਸਾਡੇ ਵਕੀਲ ਸਾਹਿਬ ਨੇ ਪੂਰਾ ਜ਼ੋਰ ਲਾਇਆ ਵੀ ਇਹਨਾਂ ਨੂੰ ਸਜ਼ਾ ਕਰਾਈ ਜਾਵੇ, ਹੈ ਨਾ। ਤੇ ਮੈਂ ਇੱਕ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਕੋਈ ਵੀ ਬੰਦਾ ਇਹੋ ਜਿਹਾ ਕੰਮ ਨਾ ਕਰੇ, ਕਿਸੇ ਵੀ ਜਾਨਵਰ 'ਤੇ ਅੱਤਿਆਚਾਰ ਨਾ ਕਰੇ। ਜੇ ਕੋਈ ਕਿਸੇ ਜਾਨਵਰ 'ਤੇ ਅੱਤਿਆਚਾਰ ਕਰਦਾ ਪਾਇਆ ਗਿਆ, ਸਾਡੀ ਸੰਸਥਾ ਵੱਲੋਂ ਕਾਰਵਾਈ ਕਰਾਈ ਜਾਊਗੀ।
ਤੇ ਜੇ ਕੋਈ ਅਜਿਹੇ ਕਾਨੂੰਨ ਦੇ ਉਲੰਘਣਾ ਕਰਦਾ ਹੋਇਆ ਪਾਇਆ ਜਾ ਰਿਹਾ ਵਾ, ਜਾਂ ਕਈ ਦਰਸ਼ਕ ਵੀ ਸਾਨੂੰ ਦੇਖ ਰਹੇ ਨੇ, ਉਹ ਕਿੱਦਾਂ ਕਿਸੇ NGO ਨੂੰ ਕੰਟੈਕਟ ਕਰ ਸਕਦੇ ਨੇ ਜਾਂ ਤੁਹਾਡੀ NGO ਨੂੰ ਕੰਟੈਕਟ ਕਰ ਸਕਦੇ ਨੇ? ਕੋਈ ਮੇਲ ID ਜਾਂ ਨੰਬਰ ਤੁਸੀਂ ਦੇਣਾ ਚਾਹੋਗੇ?
ਬਿਲਕੁਲ ਬਿਲਕੁਲ ਜੀ, ਹੈਲਪ ਫੋਰ ਐਨੀਮਲਸ ਸਾਡੀ ਸੰਸਥਾ ਹੈ, ਫੀਲਡ ਗੰਜ ਸਾਡਾ ਦਫ਼ਤਰ ਹੈ ਤੇ ਮੇਰਾ ਮੋਬਾਈਲ ਨੰਬਰ ਹੈ ਜੀ 9067778000। ਜਦੋਂ ਮਰਜ਼ੀ ਮੈਨੂੰ ਕਾਲ ਕਰ ਸਕਦੇ। ਸੜਕ 'ਤੇ ਕੋਈ ਬਿਮਾਰ ਜਾਨਵਰ ਮਿਲ ਜਾਂਦਾ ਲੁਧਿਆਣੇ ਦੇ ਵਿੱਚ ਖਾਸ ਕਰ, ਜੇ ਕਿਤੇ ਵੀ ਕੋਈ ਬਿਮਾਰ, ਕੋਈ ਐਕਸੀਡੈਂਟ ਡੋਗ ਮਿਲ ਜਾਂਦਾ, ਕੋਈ ਗਾਂ ਮਿਲ ਜਾਂਦੀ ਹੈ, ਕੋਈ ਵੀ ਇੰਜਰਡ ਐਨੀਮਲ ਮਿਲਦਾ, ਬੇਸ਼ੱਕ ਜਦੋਂ ਮਰਜ਼ੀ ਸਾਨੂੰ ਕਾਲ ਕਰ ਲੈਣ ਤੇ ਅਸੀਂ ਉਹਨੂੰ ਰੈਸਕਿਊ ਕਰਾ ਕੇ ਉਹਦਾ ਇਲਾਜ ਕਰਵਾਵਾਂਗੇ। ਪਹਿਲਾਂ ਵੀ ਕਰਵਾਉਂਦੇ ਆ ਰਹੇ ਹਾਂ, ਰੋਜ਼ ਦੇ 2 ਤੋਂ 3 ਜਾਨਵਰਾਂ ਦਾ ਅਸੀਂ ਇਲਾਜ ਕਰਵਾਉਂਦੇ ਹਾਂ। ਤੇ ਬਾਕੀ ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਅੱਜ ਦੇ ਡਿਗਰੀ ਤੁਸੀਂ ਦੇਖੋ 45-45 ਡਿਗਰੀ ਟੈਂਪਰੇਚਰ ਜਾ ਰਿਹਾ, ਪੰਛੀ ਵਿਚਾਰਾ ਬੋਲ ਕੇ ਦੱਸ ਨਹੀਂ ਸਕਦਾ। ਛੱਤਾਂ ਦੇ ਉੱਤੇ ਤੁਸੀਂ ਦੇਖਿਆ ਹੋਣਾ ਕਬੂਤਰ ਕਈ ਵਾਰੀ ਡਿੱਗ ਕੇ ਮਰਦੇ ਨੇ। ਅੱਜ ਕੱਲ੍ਹ ਆਹ 2 ਮਹੀਨਿਆਂ ਦੇ ਵਿੱਚ ਸਭ ਤੋਂ ਵੱਧ ਗਰਮੀ ਨਾਲ ਕਬੂਤਰ ਮਰਦਾ। ਗਲੀ ਮੁਹੱਲਿਆਂ ਦੇ ਵਿੱਚ ਡੋਗ ਬੈਠੇ ਨੇ, ਜਾਨਵਰ ਨੇ, ਉਹ ਵਿਚਾਰੇ ਕੀ ਕਹਿੰਦੇ ਨੇ, ਉਹਨਾਂ ਨੂੰ ਕੁਛ ਉਹ ਪਾਣੀ ਨਹੀਂ ਮਿਲਦਾ, ਖਾਣ ਨੂੰ ਨਹੀਂ ਮਿਲਦਾ। ਇੱਕ ਮੇਰੀ ਅਪੀਲ ਹੈ ਸ਼ਹਿਰ ਵਾਸੀਆਂ ਨੂੰ ਵੀ ਆਪਣੇ ਘਰ ਦੇ ਬਾਹਰ ਕਿ ਇੱਕ ਛੋਟਾ ਜਿਹਾ ਭਾਂਡਾ ਰੱਖੋ ਪਾਣੀ ਦਾ, ਛੱਤਾਂ 'ਤੇ ਪਾਣੀ ਦੇ ਭਾਂਡੇ ਰੱਖੋ, ਪਾਣੀ ਪਿਆਓ ਇਹਨਾਂ ਨੂੰ। ਪਾਣੀ ਦੀ ਸੇਵਾ ਸਭ ਤੋਂ ਉੱਤਮ ਹੈ, ਸਭ ਤੋਂ ਵੱਧ ਗਿਣੀ ਜਾਂਦੀ ਹੈ। ਤੁਸੀਂ ਇੱਕ ਵਾਰ ਕਿਸੇ ਜਾਨਵਰ ਦਾ ਭਲਾ ਕਰਕੇ ਦੇਖੋ, ਦੇਖੋ ਪੱਕਾ ਪਰਮਾਤਮਾ ਵੀ ਤੁਹਾਡੇ ਕੰਮ ਵੀ ਸਵਾਰੇਗਾ। ਤੇ ਦੂਜੀ ਗੱਲ, ਇਹ ਵਿਚਾਰੇ ਬੋਲ ਕੇ ਦੱਸ ਨਹੀਂ ਸਕਦੇ। ਇਨਸਾਨ ਤਾਂ ਬੋਲ ਕੇ ਕਹਿ ਦਿੰਦਾ ਮੈਨੂੰ ਭੁੱਖ ਲੱਗੀ, ਪਿਆਸ ਲੱਗੀ, ਕੋਈ ਨਾ ਕੋਈ ਪਾਣੀ ਪਿਆ ਦਿੰਦਾ। ਇਹ ਵਿਚਾਰੇ ਨੇ ਕਿੱਥੋਂ ਬੋਲ ਕੇ ਦੱਸਣਾ?
ਵੀ ਮੈਨੂੰ ਪਿਆਸ ਲੱਗੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਆਪਣੀਆਂ ਛੱਤਾਂ ਤੇ 10 ਜਾਂ 20 ਰੁਪਏ ਦਾ ਭਾਂਡਾ ਆਉਂਦਾ, ਆਪਣੀਆਂ ਛੱਤਾਂ ਤੇ ਰੱਖੋ ਤਾਂ ਕਿ ਸਾਰਿਆਂ ਪੰਛੀਆਂ ਨੂੰ, ਜਾਨਵਰਾਂ ਨੂੰ ਪਾਣੀ ਮਿਲ ਸਕੇ। ਧੰਨਵਾਦ।
ਤੇ ਇਹ ਸੀਗੇ ਸਾਡੇ ਨਾਲ ਮਨੀ ਜੀ, ਜੋ ਕਿ ਸਮਾਜ ਦੇ ਵਿੱਚ ਕਾਫੀ ਚਿਰ ਤੋਂ ਆਪਣੀ ਸੇਵਾ ਨਿਭਾ ਰਹੇ ਨੇ ਤੇ ਕੁਝ ਗੱਲਾਂ ਇਹਨਾਂ ਵੱਲੋਂ ਕਹੀਆਂ ਗਈਆਂ ਤੁਹਾਨੂੰ, ਤੇ ਉਸ ਚੀਜ਼ ਤੇ ਜ਼ਰੂਰ ਅਮਲ ਕਰਿਓ, ਕਿਉਂਕਿ ਜਿਹੜਾ ਤਾਪਮਾਨ ਹੈ ਕਾਫੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਸਾਡੇ ਹਿਊਮਨਸ ਲਈ ਟੋਲਰੇਟ ਕਰਨਾ ਬੜਾ ਮੁਸ਼ਕਿਲ ਹੋ ਚੁੱਕਿਆ ਹੈ, ਬਟ ਇਸ ਵਿੱਚ ਸਾਨੂੰ ਲੋੜ ਹੈ ਉਹਨਾਂ ਪੰਛੀਆਂ ਬਾਰੇ, ਉਹਨਾਂ ਐਨੀਮਲਸ ਬਾਰੇ, ਉਹਨਾਂ ਬੇਜ਼ੁਬਾਨਾਂ ਬਾਰੇ ਸੋਚਣ ਦੀ ਜੋ ਬੋਲ ਨਹੀਂ ਸਕਦੇ। ਪਰ ਸਾਨੂੰ ਜਿਹੜੀ ਜ਼ਰੂਰਤ ਹੈ ਕਿ ਅਸੀਂ ਕੁਝ ਉਪਰਾਲੇ ਕਰੀਏ, ਮਿੱਟੀ ਦੇ ਭਾਂਡੇ ਰੱਖੀਏ, ਉਸ ਵਿੱਚ ਪਾਣੀ ਵਗੈਰਾ ਜਾਂ ਖਾਣ ਪੀਣ ਦੇ ਦਾਣੇ ਵਗੈਰਾ ਰੱਖੀਏ, ਤਾਂ ਕਿ ਉਹ ਜਿਹੜਾ ਆਪਣਾ ਗੁਜ਼ਰ ਬਸਰ ਕਰ ਸਕਣ, ਕਿਉਂਕਿ ਉਹ ਕਮਾ ਤਾਂ ਨਹੀਂ ਸਕਦੇ। ਤੇ ਦੂਜੇ ਪਾਸੇ ਮਨੀ ਜੀ ਨੇ ਇੱਕ ਗੱਲ ਕਹੀ, ਜਿਹੜੇ ਐਨੀਮਲ ਹਸਬੈਂਡਰੀ ਕਰਦੇ ਨੇ, ਜ਼ੁਲਮ ਕਰਦੇ ਨੇ, ਉਹਨਾਂ ਨੂੰ ਸਖਤ ਹਦਾਇਤ ਵੀ ਦਿੱਤੀ ਹੈ, ਬੇਨਤੀ ਵੀ ਕੀਤੀ ਹੈ, ਤੇ ਉਸ ਵੱਲ ਵੀ ਜ਼ਰੂਰ।